ਗੱਲਾਂ 'ਚ ਕਿਸੇ ਦਾ ਜਵਾਬ ਨਹੀਂ ਦੇਣਾ, ਕੰਮ ਚਾਹੋ ਜਿਹਨੇ ਮਰਜ਼ੀ ਰੇਸ ਲਾਉਣੀ ਹੈ, ਠੋਕ ਕੇ ਲਾ ਲਓ, ਆਜੋ।
ਕੀ ਹਾਲ ਆ ਬਈ ਸਾਰਿਆਂ ਦਾ? Welcome ਆ ਫਰੀਦਕੋਟ ਸੇਲ ਕਬੂਤਰ ਵਿੱਚ। ਠੀਕ ਹੈ ਵੀਰ, ਅੱਜ ਤੁਹਾਡੇ ਵਾਸਤੇ ਜੋੜੇ ਲੈ ਕੇ ਆਏ ਵੀਰ। ਠੀਕ ਹੈ, ਡੇਲੀ ਨਵੀਂ ਤੋਂ ਨਵੀਂ ਵੀਡੀਓ ਆਇਆ ਕਰੂਗੀ ਵੀਰੇ, ਇੱਕ ਦੋ ਦਿਨ ਰੁਕ ਕੇ, ਤੇ ਤੁਹਾਨੂੰ ਵੀਰੇ ਸ਼ੌਂਕ ਕਰਾਵਾਂਗੇ। ਚੈੱਕ ਕਰਿਓ ਮੇਰਾ ਵੀਰ। ਠੀਕ ਹੈ, ਵੀਡੀਓ ਪੂਰੀ ਵੇਖਿਆ ਕਰੋ, ਸਕਿਪ ਨਾ ਕਰਿਆ ਕਰੋ ਮੇਰਾ ਵੀਰ। ਠੀਕ ਹੈ, ਚੈੱਕ ਕਰ ਲਓ ਮੇਰਾ ਵੀਰ ਜੋੜਾ। ਇਹ ਰਾਜਨਾੜਾ ਚੋਂ ਵੀਰੇ ਪਿਓਰ, ਖੱਟੀਆਂ ਅੱਖਾਂ ਦੇ, ਕਾਲ ਚੁੱਟ ਹੈਗੇ ਵੀਰੇ ਸਿਰ ਤੇ ਦੋਨਾਂ ਦੇ। ਠੀਕ ਹੈ ਜੀ, ਪਿਓਰ ਰਾਜਨ ਵਾਲੇ ਵੀਰ ਜੋੜਾ ਇਹ। ਚੈੱਕ ਕਰੋ ਨਾ ਵੀਰ, ਕੱਲਾ ਕੱਲਾ ਸ਼ੌਂਕ ਕਰ ਲਿਓ। ਚੈੱਕ ਕਰ ਲਓ ਵੀਰ, ਪੂਰੇ ਵੱਡੇ ਵਜੂਦ ਦੇ ਆ। ਚੈੱਕ ਕਰੋ ਨਾ ਵੀਰ ਜੋੜਾ। ਚੈੱਕ ਕਰ ਲਓ ਮੇਰਾ ਵੀਰ ਕਬੂਤਰ। ਠੀਕ ਹੈ, ਪੂਰੇ ਵੱਡੇ ਵਜੂਦ ਦਾ ਕਬੂਤਰ ਆ ਵੀਰ। ਅੱਖਾਂ ਚੈੱਕ ਕਰੋ ਨੇ। ਠੀਕ ਹੈ, ਪੂਰੀਆਂ ਸਾਫ਼ ਪੀਲੀਆਂ ਅੱਖਾਂ। ਦੂਜੇ ਪਾਸੇ ਚੈੱਕ ਕਰੋ ਨੇ ਵੀਰ, ਪੂਰੀਆਂ ਸਾਫ਼ ਪੀਲੀਆਂ ਅੱਖਾਂ ਵੀਰੇ, ਪਿਓਰ ਰਾਜਨ ਵਾਲੇ, ਸੌ ਪਰਸੈਂਟ ਗਰੰਟੀ। ਪੱਲੇ ਚੈੱਕ ਕਰੋ ਨੇ ਮੇਰਾ ਵੀਰ, ਪੂਰੇ ਵੱਡੇ ਪੱਲਿਆਂ ਦਾ ਵੀਰ, ਕਬੂਤਰੀ ਬਹੁਤ ਵੱਡੇ ਵਜੂਦ ਦਾ। ਠੀਕ ਹੈ ਜੀ, ਤੇ ਪੰਜਾਂ ਸ਼ੌਂਕ ਕਰੋ ਨੇ ਮੇਰਾ ਵੀਰ। ਚੈੱਕ ਕਰ ਲਓ ਮੇਰਾ ਵੀਰ ਪੰਜੇ, ਪਜਾਮੀ ਪੈਰੀ ਮੋਜ ਆ ਵੀਰ। ਚੈੱਕ ਕਰ ਲਓ, ਗੂੜੇ ਜਾਮਣੀ ਪੰਜੇ ਵੀਰ। ਚੈੱਕ ਕਰ ਲਓ ਮੇਰਾ ਵੀਰ ਕਬੂਤਰੀ, ਰਾਜਨ ਵਾਲੀ ਪਿਓਰ ਕਬੂਤਰੀ, ਸੌ ਪਰਸੈਂਟ ਗਰੰਟੀ ਵੀਰ। ਅੱਖਾਂ ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ, ਦੂਜੀ ਅੱਖ ਚੈੱਕ ਕਰੋ ਨਾ ਮੇਰਾ ਵੀਰ। ਚੈੱਕ ਕਰ ਲਓ ਮੇਰੇ ਵੀਰ ਅੱਖਾਂ। ਠੀਕ ਹੈ, ਪੱਲਿਆਂ ਦਾ ਸ਼ੌਂਕ ਕਰੋ ਨਾ ਮੇਰੇ ਵੀਰ, ਪੂਰੇ ਵੱਡੇ ਵਜੂਦ ਦੀ ਕਬੂਤਰੀ ਆ, ਪੂਰੇ ਹੈਵੀ ਪੱਲਿਆਂ ਦੀ। ਚੈੱਕ ਕਰ ਲਓ ਮੇਰਾ ਵੀਰ ਪੱਲੇ। ਦੂਜਾ ਚੈੱਕ ਕਰੋ ਨਾ ਵੀਰੇ ਪੱਲਾ, ਸੌ ਪਰਸੈਂਟ ਗਰੰਟੀ ਆ ਵੀਰ ਜੋੜੇ ਦੀ। ਪੰਜੇ ਸ਼ੌਂਕ ਕਰੋ ਨਾ ਮੇਰੇ ਵੀਰ। ਇਹ ਵੀ ਪਜਾਮੀ ਪੈਰੀ ਮੋਜ ਆ ਵੀਰ, ਗੂੜੇ ਜਾਮਣੀ ਪੰਜੇ ਪੂਰੇ, ਚੈੱਕ ਕਰ ਲਓ। ਠੀਕ ਹੈ ਵੀਰ, ਇਹ ਵੀ ਪਜਾਮੀ ਪੈਰੀ ਮੋਜ ਆ। ਚੈੱਕ ਕਰ ਲਓ ਮੇਰਾ ਵੀਰ, ਪਿਓਰ ਰਾਜਨ ਵਾਲੇ, ਸੌ ਪਰਸੈਂਟ ਗਰੰਟੀ ਵੀਰ ਰਾਜਨ ਨਾਲ ਜੋੜੇ ਦੀ। ਠੀਕ ਹੈ, ਫੁੱਲ ਗਰੰਟੀ ਦੇ ਦਾਂਗੇ। ਜੋੜਾ ਚੈੱਕ ਕਰ ਲਓ ਮੇਰਾ ਵੀਰ। ਆਂਡੇ ਬੱਚਿਆਂ ਦੀ ਫੁੱਲ ਗਰੰਟੀ ਆ ਵੀਰ। ਚੈੱਕ ਕਰੋ ਵੀਰ ਜੋੜਾ।